ਗੁਰਦੁਆਰਾ ਲੋਹਗੜ੍ਹ ਸਾਹਿਬ, ਜ਼ਫ਼ਰਨਾਮਾ ਸਾਹਿਬ ਪਾਤਸ਼ਾਹੀ ਦਸਵੀਂ, ਦੀਨਾ, ਜ਼ਿਲ੍ਹਾ ਮੋਗਾ। ਸੋ ਜਿੱਥੋਂ ਔਰੰਗਜ਼ੇਬ ਬਾਦਸ਼ਾਹ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫ਼ਰਨਾਮਾ ਲਿਖਿਆ ਸੀ, ਤੇ ਇਹ ਗੁਰਦੁਆਰਾ ਇਤਿਹਾਸਕ ਗੁਰਦੁਆਰਾ ਦੀਨਾ ਸਾਹਿਬ। ਗੁਰਦੁਆਰਾ ਦੀਨਾ ਸਾਹਿਬ ਪਾਤਸ਼ਾਹੀ ਦਸਵੀਂ, ਗੁਰਦੁਆਰਾ ਲੋਹਗੜ੍ਹ ਸਾਹਿਬ ਤੇ ਜ਼ਫ਼ਰਨਾਮਾ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਬਾਦਸ਼ਾਹ ਨੂੰ ਜ਼ਫ਼ਰਨਾਮਾ ਲਿਖਿਆ ਸੀ। ਇਹ ਇਤਿਹਾਸਕ ਗੁਰੂ ਘਰਾਂ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਚਾ ਅੱਜ ਇੱਥੋਂ ਲੋਕ ਸਭਾ ਫਰੀਦਕੋਟ ਤੋਂ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਇੱਕ ਰੋਡ ਸ਼ੋਅ ਕੱਢਣ ਲਈ ਸੰਗਤਾਂ ਜੁੜ ਰਹੀਆਂ ਨੇ। ਸੋ ਇਹ ਤਸਵੀਰਾਂ ਗੁਰਦੁਆਰਾ ਲੋਹਗੜ੍ਹ ਸਾਹਿਬ ਦੀਨਾ, ਜ਼ਿਲ੍ਹਾ ਮੋਗਾ। ਸੋ ਬਾਬਾ ਅਜੀਤ ਸਿੰਘ ਜੀ ਦਾਦੂ ਵਾਲਾ ਸਾਹਿਬ ਪਹੁੰਚ ਚੁੱਕੇ ਆ। ਹਾਂ, ਤਾਂ ਨਹੀਂ ਪਾਸੇ ਦੇ ਨੇ।
ਬੋਲੇ ਸੋ ਨਿਹਾਲ।
ਠੀਕ ਹੈ।
ਦੀ ਗ੍ਰੇਟ ਆ ਬੰਦਾ ਖਤਰਨਾਕ ਆ ਜੀ ਹੁਣ।
ਸਾਰੀਆਂ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ
ਦਰਬਾਰ ਸਾਹਿਬ ਜਾਏਂਗੇ।
ਮੱਥਾ ਟੇਕ। ਆਜੋ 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 ਆਜੋ।
ਸੋ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਮੀਦਵਾਰ ਲੋਕ ਸਭਾ ਫਰੀਦਕੋਟ।
ਲੋਹੇ ਦਾ ਚੌਦਾਂ ਚੌਦਾਂ ਤੋਂ ਜਿੰਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਜਿਸ ਦੀਆਂ ਇਹ ਵਡਿਆਈਆਂ, ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਦਿਵਸ ਕਰ ਧਾਰੀਆ, ਪੰਜ ਦੂਤ ਤੁਧ ਵਸ ਕੀਤੇ। ਕਾਲ ਕੰਟਕ ਕੋ ਮਾਰਿਆ, ਤੁਰ ਕਰਮ ਪਾਇਆ ਗੁਰ ਜਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਸੰਤ ਸਾਜਨ ਭਏ ਸਰਸੇ। ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਾ
ਤੋ ਮਾਤ ਪਿਤਾ ਕੋਈ ਨਾ ਜਾਣੇ, ਸਗਲ ਸਮਗਰੀ ਤੁਮਰਾ। ਤੁਮਰੀ ਗਤ ਮੈਂ ਤੋ ਤੁਮਰੀ ਗਤ ਮੈਂ ਤੋ। ਬੋਲੋ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਦ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਣੇ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣੇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਢਈਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਬਹਾਈ, ਦੇਗ ਸੁਣ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਤੇ ਗੰਨਾ ਕਿਸਾਨ ਦਾ ਨਿਸ਼ਾਨ, ਭਾਈ ਸਰਬਜੀਤ ਸਿੰਘ ਖਾਲਸਾ ਦਾ ਨਾਮ ਤੇ ਗੰਨਾ ਕਿਸਾਨ ਦਾ ਨਿਸ਼ਾਨ। ਖਾਲਸਾ ਮੈਦਾਨ ਵਿੱਚ ਆ, ਖਾਲਸਾ ਮੈਦਾਨ ਵਿੱਚ ਆ, ਖਾਲਸਾ ਮੈਦਾਨ ਵਿੱਚ ਆ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਤੇ ਹੋਏ ਫੌਜੀ ਹਮਲੇ ਦਾ ਬਦਲਾ ਲੈਣ ਵਾਲੇ ਕੌਮੀ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਕੌਮੀ ਆਜ਼ਾਦ ਉਮੀਦਵਾਰ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ ਚੁਣਾਵ ਮੈਦਾਨ ਦੇ ਵਿੱਚ ਆਏ ਨੇ। ਇੱਕ ਜੂਨ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਇਹਨਾਂ ਨੂੰ ਪਾ ਕੇ ਕਾਮਯਾਬ ਬਣਾਓ। ਇਹਨਾਂ ਦਾ ਚੋਣ ਨਿਸ਼ਾਨ ਹੈ ਗੰਨਾ।
ਆ ਰੋਡ ਸ਼ੋਅ ਦੱਸੀ
ਬਸ ਥੋੜਾ ਜਿਹਾ ਰੋਡ ਸ਼ੋਅ ਬਾਰੇ, ਆਪਣੇ ਫਤਿਹ ਮਾਰਚ ਬਾਰੇ। ਹਾਂਜੀ ਬਾਬਾ।
ਬਾਈ ਜੀ, ਰੋਡ ਸ਼ੋਅ ਬਾਰੇ ਤੁਸੀਂ ਦੇਖ ਲਓ ਬਈ ਕਿੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਸੰਗਤ ਦੇ ਰਹੀ ਹੈ। ਮੈਂ ਫਰੀਦਕੋਟ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੋ ਸਾਡੇ ਪਿਤਾ ਜੀ ਜਾਂਦੇ ਵੇਲੇ ਇੰਦਰਾ ਗਾਂਧੀ ਨੂੰ ਗੋਲੀ ਮਾਰਨ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਗੁਰੂ ਤੇ ਕੌਮ ਦੇ ਹਵਾਲੇ ਕਰਕੇ ਚੱਲਿਆ ਹੈ, ਤੇ ਫਰੀਦਕੋਟ ਵਾਸੀਆਂ ਨੇ ਬਿਲਕੁਲ ਉਹਨਾਂ ਦੀ ਸੋਚ ਦੇ ਮੁਤਾਬਿਕ ਆਪਣਾ ਫਰਜ਼ ਅਦਾ ਕੀਤਾ ਹੈ। ਮੈਂ ਬਹੁਤ ਬਹੁਤ ਉਹਨਾਂ ਦਾ ਰਿਣੀ ਹੈ। ਇਹਨਾਂ ਨੇ ਬਿਲਕੁਲ ਆਪਣੇ ਮ- ਮੇਰੇ ਮਾਂ-ਬਾਪ ਦਾ ਫਰਜ਼ ਅਦਾ ਕੀਤਾ, ਮਾਂ-ਬਾਪ, ਭੈਣ ਭਾਈ ਦਾ।
ਭਾਈ ਸਾਹਿਬ, ਕਿੰਨਾ ਕੁ ਕਾਫਲਾ ਹੋਊਗਾ ਜੀ ਜਿਹੜਾ ਅਹ, ਕਿਲੋਮੀਟਰ?
ਪਤਾ ਹੀ ਨਹੀਂ ਜੀ, ਜੇ ਉਰੇ ਤਾਂ ਬੰਦਾ ਹੀ ਖੋ ਜਾਵੇ ਜੀ, ਇੰਨਾ ਕਾਫਲਾ ਹੈ, ਬੰਦਾ ਗਵਾਚ।
ਠੀਕ, ਬਹੁਤ ਹਾਂਜੀ,
ਸਭ ਤੋਂ ਵੱਡੀ ਗੱਲ, ਕਿਸੇ ਗੱਡੀ 'ਚ ਤੇਲ ਨਹੀਂ ਪਵਾਇਆ, ਕਿਸੇ ਸਕੂਟਰ 'ਚ ਤੇਲ ਨਹੀਂ ਪਵਾਇਆ, ਕੋਈ ਪੈਸੇ ਮੰਗਣ ਨਹੀਂ,
ਆਪ ਮੁਹਾਰੇ ਆ ਜੀ ਸਾਰੀ ਸੰਗਤ। ਠੀਕ ਆ
ਸਾਰੀ ਆਪ ਮਾਰਿਆ, ਕਿਸੇ ਨੂੰ ਕਿਹਾ ਨਹੀਂ, ਬਸ ਪਰਸਨਲ ਮੈਸੇਜ ਨਹੀਂ ਦਿੱਤਾ, ਉਵੇਂ ਦੇਤਾ ਜੀ ਕਿ ਰੋਡ ਸ਼ੋਅ ਹੈ।
ਜੀ। ਅਸੀਂ ਵੀ ਭਾਈ ਸਾਹਿਬ ਬਠਿੰਡੇ ਤੋਂ ਆਏ ਆ ਜੀ, ਬਸ ਇੰਨਾ ਕੁ ਯੋਗਦਾਨ ਸਾਡਾ ਵੀ ਕਬੂਲ ਕਰ ਦਿਓ।
ਠੀਕ ਹੈ।
ਅਸੀਂ ਇਹ ਤੋਂ ਬਾਅਦ ਲੱਖਾ ਸਿਧਾਣਾ ਦੇ ਉੱਧਰ ਜਾਣਾ ਜੀ ਰੈਲੀ ਤੇ। ਧੰਨਵਾਦ ਜੀ, ਧੰਨਵਾਦ।